ਨੇ ਵੋਟ ਪਾਈ ਹੈ ਜਾਂ ਨਹੀਂ ਪਾਈ, ਸਰਪੰਚ ਸਾਰੇ ਪਿੰਡ ਦਾ, ਪੰਚ ਸਾਰੇ ਪਿੰਡ ਦਾ, ਚਾਹੇ ਕਿਸੇ ਨੇ ਵੋਟ ਉਹਨੂੰ ਪਾਈ ਹੈ ਵਿਰੋਧੀ ਧੜੇ ਨੇ ਜਾਂ ਨਹੀਂ ਪਾਈ। ਸੋ ਆਪਾਂ ਪੱਖਪਾਤ ਨਹੀਂ ਕਰਨਾ। ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ, ਇਦਾਂ ਹੀ ਤੁਸੀਂ ਕੰਮ ਕਰਨਾ। ਆਪਾਂ ਤੁਹਾਨੂੰ ਇਹੀ ਅਪੀਲ ਕਰੂੰਗਾ ਕਿ ਪਿੰਡ 'ਚ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਪਿੰਡ ਦੀ ਭਲਾਈ ਵਾਸਤੇ ਜਿਹੜੇ ਜਿਹੜੇ ਵੀ ਕੰਮ ਤੁਹਾਨੂੰ ਲੱਗਦਾ ਹੈ ਜ਼ਰੂਰੀ ਹੈ, ਉਹ ਕੰਮ ਕਰਵਾਓ। ਐਮਐਲਏ ਸਾਹਿਬਾਨ 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹੈ, ਮੰਤਰੀ ਸਾਹਿਬਾਨ।
ਤੇ ਪੰਚਾਂ ਸਰਪੰਚਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣ।
ਅੱਜ ਦੇ ਬਹੁਤ ਹੀ ਕੀਮਤੀ ਸਮਾਗਮ ਦੇ ਵਿੱਚ
ਨੂੰ ਲੈ ਕੇ ਸਾਨੂੰ ਗ੍ਰਾਮ ਸਭਾ ਨੇ ਗ੍ਰਾਮ ਪੰਚਾਇਤ ਚੁਣ ਕੇ ਭੇਜੀ ਆ, ਉਹ ਕੰਮ ਤੇ ਆਪਾਂ ਖਰੇ ਉਤਰ ਸਕੀਏ। ਸੋ ਮੈਂ ਸਾਰੇ ਨਵੇਂ ਚੁਣੇ ਹੋਏ ਪੰਚਾਂ ਸਰਪੰਚਾਂ ਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿੱਥੇ ਅੱਜ ਸਹੁੰ ਚੁੱਕਣੀ ਆ, ਉੱਥੇ ਇੱਕ ਪ੍ਰਣ ਵੀ ਲੈਣਾ ਕਿ ਆਪਾਂ ਜਿਸ ਮਕਸਦ ਵਾਸਤੇ ਸਾਨੂੰ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣ ਕੇ ਭੇਜਿਆ, ਆਪਾਂ ਉਹ ਕੰਮ ਵੀ ਪੂਰਾ ਕਰਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਜਿਨ੍ਹਾਂ ਨੂੰ ਅਸੀਂ ਵਧਾਈ ਦੇਣ ਆਏ ਹਾਂ, ਤੁਹਾਡੇ ਜਿੱਤ ਦਾ ਜਿਹੜਾ ਅੱਜ ਵਧਾਈ ਦਾ ਦਿਨ ਹੈ, ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਹ ਜਿਹੜਾ ਸਹੁੰ ਚੁੱਕ ਸਮਾਗਮ ਹੈ ਪੰਚਾਂ ਦਾ, ਮੈਂਬਰ ਸਾਹਿਬਾਨਾਂ ਦਾ, ਇਹ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ। ਸੀਐਮ ਸਾਹਿਬ ਖੁਦ ਸੰਗਰੂਰ ਦੇ ਵਿੱਚ ਸਹੁੰ ਜਿਹੜੀ ਉਹ ਚੁਕਾ ਰਹੇ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ, ਸਾਡੇ ਅਟਾਰੀ ਤੋਂ ਐਮਐਲਏ ਏਡੀਸੀ ਸਰਦਾਰ ਜਸਵਿੰਦਰ ਸਿੰਘ ਹੋਣੀਂ, ਉਹ ਖੁਦ ਇਸ ਮਹਿਕਮੇ ਦੇ ਵਿੱਚ ਰਹੇ, ਪੰਚਾਇਤੀ ਰਾਜ ਮਹਿਕਮੇ ਦੇ ਵਿੱਚ ਉਹਨਾਂ ਬੜਾ ਲੰਮਾ ਸਮਾਂ ਕੰਮ ਕੀਤਾ ਹੈ। ਮਦਾਨ ਸਾਹਿਬ ਨੇ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਸਮਝਾਈਆਂ। ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ, ਕਿਉਂਕਿ ਸਾਡਾ ਸੁਪਨਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤੇ ਪੰਜਾਬ ਪਿੰਡਾਂ ਦੇ ਵਿੱਚ ਵਸਦਾ ਹੈ। ਜਿੰਨਾ ਚਿਰ ਤੱਕ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਹੋਊਗੀ, ਜਿੰਨਾ ਚਿਰ ਤੱਕ ਪਿੰਡਾਂ ਦੇ ਵਿੱਚ ਖੁਸ਼ੀਆਂ ਨਹੀਂ ਆਉਣਗੀਆਂ, ਓਨਾ ਚਿਰ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣੂਗਾ। ਸੋ ਪਹਿਲਾਂ ਤਾਂ ਤੁਹਾਨੂੰ ਜਿਹੜੇ ਕਾਨੂੰਨੀ ਹੱਕ ਨੇ, ਜਿਹੜਾ ਪੰਚਾਇਤੀ ਰਾਜ ਐਕਟ ਹੈ, ਉਹਦੇ ਤਹਿਤ ਜਿਹੜੇ ਤੁਹਾਨੂੰ ਹੱਕ ਮਿਲੇ ਆ, ਪਹਿਲਾਂ ਤਾਂ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣੇ ਚਾਹੀਦੇ ਆ। ਅਗਲੇ ਦਿਨਾਂ ਦੇ ਵਿੱਚ ਅਸੀਂ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਬਲਾਕ ਲੈਵਲ ਦੇ ਉੱਤੇ ਸੈਮੀਨਾਰ ਵੀ ਕਰਵਾਵਾਂਗੇ, ਜਿਹਦੇ ਵਿੱਚ ਤੁਹਾਡੇ ਹੱਕਾਂ ਦੇ ਬਾਰੇ 'ਚ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਜਾਵੇ। ਮੈਂ ਖੁਦ ਆਪਣੇ ਪਿੰਡ ਦਾ ਜਗਦੇਵ ਕਲਾਂ ਦਾ ਸਰਪੰਚ ਰਿਹਾ, ਫਿਰ ਮੈਂ ਇਸੇ ਮਹਿਕਮੇ ਦਾ ਮੰਤਰੀ ਰਿਹਾ।
ਸਾਰੀਆਂ ਹੁਣ ਤਾਂ ਸੈਂਟਰਲ ਗਵਰਨਮੈਂਟ ਦੀਆਂ, ਪੰਜਾਬ ਗਵਰਨਮੈਂਟ ਦੀਆਂ ਇਦਾਂ ਦੀਆਂ ਸਕੀਮਾਂ ਨੇ ਜਿਹਦੇ ਤੁਹਾਨੂੰ ਕੋਈ ਬਹੁਤ ਬਹੁਤ ਕੁਝ ਕਰਨ ਦੀ ਲੋੜ ਨਹੀਂ। ਬਸ ਤੁਹਾਨੂੰ ਆਪਣੇ ਪੰਚਾਇਤੀ ਰਾਜ ਐਕਟ ਦਾ ਪਤਾ ਹੋਣਾ ਚਾਹੀਦਾ, ਉਹਨਾਂ ਗ੍ਰਾਂਟਸ ਦਾ, ਉਹਨਾਂ ਬਾਰੇ ਜਾਣਕਾਰੀ ਦਾ ਪਤਾ ਹੋਣਾ ਚਾਹੀਦਾ। ਔਰ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਆਨਲਾਈਨ ਅਪਲਾਈ ਕਰਦੇ ਆ, ਆਨਲਾਈਨ ਹੀ ਪੰਚਾਇਤਾਂ ਦੇ ਅਕਾਊਂਟ ਦੇ ਵਿੱਚ ਜਿਹੜਾ, ਸਰਪੰਚਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਗ੍ਰਾਂਟਸ ਜਿਹੜੀ ਆ ਜਾਂਦੀ ਹੈ, ਪੈਸੇ ਜਿਹੜੇ ਆ ਜਾਂਦੇ ਆ। ਇਸ ਕਰਕੇ ਬਹੁਤ ਪੈਸੇ ਇਸ ਵੇਲੇ ਪਿੰਡਾਂ ਨੂੰ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਜਿੱਥੇ ਸਾਡੀ ਸਰਕਾਰ ਨੇ ਬਹੁਤ ਸਾਰਾ ਫੰਡ ਰੱਖਿਆ, ਬਹੁਤ ਸਾਰੇ ਪੈਸੇ ਰੱਖੇ ਆ। ਮੈਨੂੰ ਗਿਣਤੀ ਦੇ ਹਿਸਾਬ ਨਾਲ ਲੱਗਦਾ ਕਿ ਥੋੜਾ ਘੱਟ ਆ ਜਾਂਦਾ ਉਹਨਾਂ ਦੀ ਗਿਣਤੀ, ਆਈਆਂ ਨਹੀਂ ਉਹਨਾਂ ਦੇ, ਜਾਂ ਤੇ ਭਰਾ ਆ ਗਏ ਜਾਂ ਪਿਤਾ ਜੀ ਆ ਗਏ ਜਾਂ ਘਰ ਵਾਲੇ ਆ ਗਏ। ਤੇ ਮੈਂ ਡੀਸੀ ਸਾਹਿਬ ਨੂੰ ਕਿਹਾ, ਜਿੱਥੇ ਤੁਹਾਡਾ ਸਭ ਦਾ ਆਦਰ ਮਾਣ ਸਤਿਕਾਰ ਸਰਪੰਚਾਂ ਦਾ, ਮੈਂਬਰਾਂ ਦਾ ਹਰ ਦਫ਼ਤਰ ਦੇ ਵਿੱਚ ਹੋਊਗਾ, ਉੱਥੇ ਮੈਂ ਇਹਨਾਂ ਨੂੰ ਕਿਹਾ, ਡੀਸੀ ਸਾਹਿਬ ਨੂੰ ਵੀ, ਸੀਪੀ ਸਾਹਿਬ ਬੈਠੇ ਆ, ਐਸਐਸਪੀ ਸਾਹਿਬ ਵੀ ਬੈਠੇ ਆ, ਜਦੋਂ ਸਾਡੀ ਪੰਚਾਇਤ ਆਵੇ, ਜਦੋਂ ਸਾਡਾ ਸਰਪੰਚ ਆਵੇ, ਮੈਂਬਰ ਆਉਣ, ਇਹਨਾਂ ਦਾ ਮਾਨ ਸਨਮਾਨ, ਇਹਨਾਂ ਦਾ ਕੰਮ ਜਿਹੜਾ ਜਾਇਜ਼ ਕੰਮ ਹੈ, ਉਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਖਾਸ ਤੌਰ ਤੇ ਡੀਸੀ ਸਾਹਿਬ, ਜਦੋਂ ਸਾਡੀ ਭੈਣ ਕੋਈ ਸਰਪੰਚ ਆਉਂਦੀ ਹੈ, ਜਦੋਂ ਕੋਈ ਮੈਂਬਰ ਜਿਹੜੀ ਲੇਡੀਜ਼ ਆਉਂਦੇ ਆ ਸਾਡੇ, ਉਹਨਾਂ ਦਾ ਮਾਨ ਸਤਿਕਾਰ ਕਰਨਾ ਤੁਹਾਡੀ ਸਭ ਤੋਂ ਜ਼ਿਆਦਾ ਵੱਡੀ ਡਿਊਟੀ ਹੈ। ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਬਣੀਆਂ, ਉਹਨਾਂ ਦਾ ਮਾਨ ਸਨਮਾਨ ਕਰਨਾ। ਮੈਂ ਜਦੋਂ ਮੰਤਰੀ ਸੀਗਾ ਤੇ ਮੈਂ ਲੇਡੀ ਸਰਪੰਚਾਂ ਪੰਚਾਂ ਦੇ ਸੈਮੀਨਾਰ ਕੀਤੇ ਪੰਜਾਬ ਦੇ ਵਿੱਚ। ਮੈਂ ਅੰਮ੍ਰਿਤਸਰ ਵੀ ਕੀਤਾ ਸੀਗਾ, ਜਲੰਧਰ ਦੇ ਵਿੱਚ ਇੱਕ, ਲੁਧਿਆਣਾ, ਬਠਿੰਡਾ, ਚਾਰ ਬਹੁਤ ਵੱਡੇ ਸੈਮੀਨਾਰ ਕੀਤੇ ਕਿ ਆਪਣੀਆਂ ਭੈਣਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਕਿੰਨੇ ਅਧਿਕਾਰ ਹੈ, ਕਿਉਂਕਿ ਆਪਾਂ ਸਾਰੇ ਮਨੁੱਖੀ, ਕੀ ਕਹਿੰਦੇ ਨੇ, ਮਨੁੱਖ ਪ੍ਰਧਾਨ ਸਮਾਜ ਹੈ ਆਪਾਂ, ਕਿਉਂਕਿ ਮਨੁੱਖਾਂ ਦੀ, ਬੰਦਿਆਂ ਦੀ ਘਰਾਂ ਦੇ ਵਿੱਚ ਵੀ ਤਾਂ ਬਾਤ ਜ਼ਿਆਦਾ ਚੱਲਦੀ ਹੈ। ਬਹੁਤ ਵਾਰੀ ਕੀ ਹੁੰਦਾ ਕਿ ਅਸੀਂ ਸਰਪੰਚ ਵਿਚਾਰੀ ਆਪ ਨਹੀਂ ਜਾਂਦੀ, ਉਹਨਾਂ ਦੇ ਪਤੀ ਦੇਵ ਜਾਂ ਉਹਨਾਂ ਦੇ ਲੜਕੇ ਜਾਂ ਉਹਨਾਂ ਦੇ ਪਿਤਾ ਜੀ ਦਫ਼ਤਰਾਂ ਚੱਲ ਜਾਂਦੇ ਆ ਤੇ ਲੋਕ ਉਹਨਾਂ ਨੂੰ ਸਰਪੰਚ ਕਹਿੰਦੇ ਆ, ਪਰ ਇਹ ਸਹੀ ਨਹੀਂ। ਮੈਂ ਸਮਝਦਾ ਕਿ ਜੇ ਸਾਡੀਆਂ ਮਾਵਾਂ ਭੈਣਾਂ ਬਣੀਆਂ, ਇਹਨਾਂ ਨੂੰ ਪਹਿਲ ਦੇਣੀ ਚਾਹੀਦੀ ਹੈ। ਔਰ ਐਤਕਾਂ ਬਹੁਤ ਵਧੀਆ ਅਜਨਾਲਾ ਬੈਠਾ ਹੋਊਗਾ ਵਿੱਚ, ਮੇਰੇ ਹਲਕੇ ਦੇ ਵਿੱਚ ਕਈ ਸਰਪੰਚ ਸਾਹਿਬਾਨ, ਕਈ ਪੰਚ, ਪੜ੍ਹੀਆਂ ਲਿਖੀਆਂ ਲੜਕੀਆਂ ਬਣੀਆਂ, ਉਹਨਾਂ ਨੂੰ ਆਪਾਂ ਅੱਗੇ ਕਰਨਾ, ਉਹਨਾਂ ਨੂੰ ਮੌਕਾ ਦੇਣਾ, ਘਰਾਂ 'ਚ ਵੀ ਦੇਣਾ, ਬਾਹਰ ਵੀ ਦੇਣਾ ਪਿੰਡਾਂ ਦੇ ਵਿਕਾਸ ਵਾਸਤੇ। ਸੋ ਮੈਂ ਆਸ ਕਰਦਾ ਕਿ ਜਿਹੜਾ ਰੰਗਲਾ ਪੰਜਾਬ ਅਸੀਂ ਬਣਾਉਣਾ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਉਹ ਸੁਪਨਾ ਤਾਂ ਹੀ ਸਾਕਾਰ ਹੋਊਗਾ ਜੇ ਆਪਾਂ ਸਾਰੇ ਰਲ ਕੇ ਜਿਹੜਾ ਸਭ ਤੋਂ ਹੇਠਲਾ ਔਰ ਸਭ ਤੋਂ ਮਜ਼ਬੂਤ ਥੰਮ ਪੰਚਾਇਤਾਂ ਹੈ, ਇਹਦੇ ਥਰੂ ਆਪਣੇ ਪਿੰਡਾਂ ਦਾ ਜਿਹੜਾ ਵਿਕਾਸ ਕਰਾਂਗੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ। ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀ ਪਹਿਲਾਂ ਮਦਾਨ ਸਾਹਿਬ ਕਹਿ ਕੇ ਗਏ ਕਿ ਮਾਨ ਸਾਹਿਬ ਨੇ ਐਤਕਾਂ ਅਸੈਂਬਲੀ ਦੇ ਵਿੱਚ ਕਿਹਾ ਸੀਗਾ ਕਿ ਐਤਕਾਂ ਕਿਸੇ ਪਾਰਟੀ ਦਾ ਪੰਚ ਸਰਪੰਚ ਨਹੀਂ ਹੋਊਗਾ, ਪਿੰਡ ਦਾ ਹੋਊਗਾ। ਪਿੰਡ ਵਾਲੇ ਆਪਣਾ ਸਰਪੰਚ ਪੰਚ ਚੁਣਨਗੇ। ਬਹੁਤ ਸਾਰੇ ਪਿੰਡਾਂ ਦੇ ਵਿੱਚ।